ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਸੌਖੇ ਤਰੀਕੇ ਨਾਲ ਮੱਕੀ ਦੀਆਂ ਰੋਟੀਆਂ, ਵੇਲਣੇ ਦੇ ਨਾਲ ਵੇ ਵੇਲ ਕੇ, ਪੜੇਥਣ ਲਾ ਕੇ। ਜਿਨ੍ਹਾਂ ਕੁੜੀਆਂ ਨੂੰ ਨਵੀਆਂ ਨਵੀਆਂ ਸਿੱਖਦੀਆਂ, ਉਹਨਾਂ ਲਈ ਇਹ ਬਹੁਤ ਸੌਖਾ ਤਰੀਕਾ ਹੈ ਮੱਕੀ ਦੀ ਰੋਟੀ ਬਣਾਉਣ ਦਾ। ਤਾਂ ਤੁਸੀਂ ਵੀ ਆਪਣੇ ਤਰੀਕੇ ਨਾਲ ਬਣਾਇਓ। ਆਪਾਂ ਢਾਈ ਕੱਪ ਲੈ ਲਏ ਜੀ ਪਾਣੀ ਦੇ ਤੇ ਚਾਰ ਕੱਪ ਲੈ ਲਏ ਆਟੇ ਦੇ, ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੁੱਕ ਬਰੂਰਾ ਜਿਹਾ ਕਰ ਦਿਆਂਗੇ, ਮਿਕਸ ਕਰ ਦਿਆਂਗੇ ਜਾਣੀ ਦੀ ਕਿ। ਤਾਂ ਫਿਰ ਆਪਾਂ ਇਹਨੂੰ ਢੱਕ ਦਿੰਨੇ ਆ ਦੋ ਚਾਰ ਮਿੰਟਾਂ ਲਈ, ਤਾਂ ਢੱਕਿਆ ਰਹਿਣ ਦਿਆਂਗੇ। ਦੇਖੋ, ਢੱਕਤਾ, ਥੋੜ੍ਹਾ ਜਿਹਾ ਢੱਕ ਚਿਰ ਢੱਕ ਲਾਂਗੇ ਫਿਰ। ਤਾਂ ਬਸ ਹੁਣ ਆਪਾਂ ਇਹਨੂੰ ਕੱਢ ਲੈਣਾ, ਅੱਧੇ ਆਟੇ ਨੂੰ ਕੱਢ ਲਾਂਗੇ। ਉੱਦਾਂ ਸਾਰਾ ਵੀ ਮਲ ਸਕਦੇ ਆ ਇੱਕ ਵਾਰੀ, ਪਰ ਤੱਤਾ ਆਟਾ ਫਿਰ ਮੈਨੂੰ ਅੱਧਾ ਕੱਢਣਾ ਪੈਣਾ, ਇਸ ਲਈ ਕਿ ਮੈਂ ਦੂਰੇ ਦੂਰੇ ਗੇੜੇ ਨਹੀਂ ਕਰਦੀ ਹੁੰਦੀ, ਮੈਂ ਇੱਕ ਵਾਰ ਹੀ ਸਾਰੇ ਨੂੰ ਬਸ ਕਰ ਲੈਣਾ ਏ। ਚੰਗੀ ਤਰ੍ਹਾਂ ਗੁੰਨ ਲੈਣਾ ਏ, ਮਸਲ ਮਸਲ ਕੇ ਜੇ ਗੁੰਨ ਲੈਣਾ ਹੱਥ ਦੀ ਥੇੜੀ ਦੇ ਨਾਲ ਇਹਨੂੰ, ਪਾਣੀ ਲਾ ਲਾ ਕੇ ਥੋੜ੍ਹਾ ਥੋੜ੍ਹਾ। ਅਤੇ ਜਿਹੜਾ ਪਾਣੀ ਆਪਾਂ ਹੁਣ ਲੈਣਾ, ਉਹਦੀ ਕੋਈ ਜ਼ਰੂਰੀ ਨਹੀਂ ਵੀ ਗਰਮ ਹੋਵੇ, ਉਹ ਤੁਸੀਂ ਜਿਹੋ ਜਿਹਾ ਮਰਜ਼ੀ ਲੈ ਲਿਓ, ਉਹ ਕੋਈ ਨਾ, ਉਹ ਚੱਲ ਜਾਂਦਾ ਕਿ ਹੁਣ ਆਟਾ ਗਰਮ ਅਤੇ ਪਾਣੀ ਠੰਡਾ ਵੀ ਚੱਲ ਜੂਗਾ। ਤਾਂ ਹੁਣ ਤੁਸੀਂ ਦੇਖੋ, ਇੱਦਾਂ ਗੁੰਨਣਾ ਆਟਾ ਜਿਵੇਂ ਆਪਾਂ ਕਰਦੇ ਹਾਂ। ਦੇਖੋ, ਇਵੇਂ ਕਰਕੇ, ਗਰਮ ਜ਼ਿਆਦਾ ਆਟਾ ਤਾਂ ਹੀ ਥੋੜ੍ਹਾ ਟਾਈਮ ਲੱਗ ਰਿਹਾ। ਤਾਂ ਬਸ ਹੁਣ ਆਪਾਂ ਥੋੜ੍ਹਾ ਜਿਹਾ ਇੱਦਾਂ ਇਹਨੂੰ ਮਸਲ ਲੈਣਾ ਹੈ ਪਾਣੀ ਲਾ ਲਾ ਕੇ, ਅਤੇ ਜਿਵੇਂ ਆਪਾਂ ਕਰਦੇ ਹਾਂ ਇਵੇਂ ਹੀ ਕਰਿਓ ਤੁਸੀਂ। ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ, ਕਿ ਤੁਸੀਂ ਬਹੁਤ ਘੱਟ ਕਰਦੇ ਆ, ਕਿ ਤੁਹਾਨੂੰ ਜ਼ਿਆਦਾ ਕਰਨੇ ਚਾਹੀਦੇ ਲਾਇਕ, ਕਮੈਂਟ, ਸ਼ੇਅਰ। ਤਾਂ ਤੁਸੀਂ ਮੱਕੀ ਦੀ ਰੋਟੀ ਦੇਖੋ, ਜਿਵੇਂ ਅਸੀਂ ਬਣਾਵਾਂਗੇ ਇਵੇਂ ਤੁਸੀਂ ਬਣਾਇਓ, ਤਾਂ ਤੁਸੀਂ ਦੇਖਿਓ, ਜਿਹਨੂੰ ਨਹੀਂ ਆਉਂਦੀ ਉਹਨੂੰ ਵੀ ਆ ਜਾਂਦੀ ਹੈ ਬਣਾਉਣੀ। ਤਾਂ ਨਾ ਇਹ ਸੌਖੀ ਹੈ, ਨਾ ਇਹ ਐਂ ਜਮਾਂ ਨਹੀਂ ਟੁੱਟਦੀ ਗੀ, ਬਹੁਤ ਸੋਫਟ ਬਣਦੀ, ਜਮਾਂ ਨਰਮ ਨਰਮ। ਹੁਣ ਥੋੜ੍ਹਾ ਜਿਹਾ ਆਪਾਂ ਘਿਓ ਕਿਉਂ ਲਾਇਆ? ਕਿ ਹੱਥ ਨੂੰ ਆਟਾ ਚੁੰਬੜਦਾ ਇਸ ਲਈ। ਤਾਂ ਮੇਰਾ ਵਰਕਟੋਪ ਆਲਰੇਡੀ ਕਲੀਨ ਕੀਤਾ ਵਾ ਪਹਿਲਾਂ, ਅਤੇ ਹੁਣ ਮੈਂ ਇਹਦੇ 'ਤੇ ਹੀ ਵੇਲ ਲੈਣੀਆਂ ਰੋਟੀਆਂ ਪੜੇਥਣ ਲਾ ਕੇ ਵੇਲਣੇ ਦੇ ਨਾਲ। ਤਾਂ ਦੇਖਿਓ ਤੁਸੀਂ, ਜਿਹੜੀ ਉੱਪਰ ਵਾਲੀ ਉਂਗਲ ਆ ਉਹਨੂੰ ਉੱਪਰ ਹੀ ਰੱਖਣਾ ਹੈ, ਕਿ ਜੇ ਤਿੜ ਤਿੜਕੇ ਨਾ ਪੇੜਾ। ਜੇ ਪੇੜਾ ਤੜਕ ਗਿਆ, ਫਿਰ ਰੋਟੀ ਵੀ ਤੜਕ ਜੂਗੀ ਤੁਹਾਡੀ। ਤਾਂ ਦੇਖੋ ਤੁਸੀਂ, ਵੇਲਣੇ ਦੇ ਨਾਲ ਵੇਲਦੇ ਆਪਾਂ, ਤਾਂ ਬਹੁਤ ਟੇਸਟੀ ਬਣੂਗੀ। ਉਹ ਵੀ ਐਂ ਲੱਗ ਜਮਾਂ ਜਿਵੇਂ ਕਣਕ ਦੀ ਰੋਟੀ ਖਾ ਲੈਂਦੇ ਆਪਾਂ, ਇੱਦਾਂ ਹੀ ਸੋਫਟ ਸੋਫਟ ਹੋਊਗੀ ਜਮਾਂ। ਦੇਖੋ, ਨਰਮ ਨਰਮ, ਦੇਖੋ ਕਿਵੇਂ ਫੁੱਲ ਫੁੱਲ ਕੇ ਲੈਣਗੇ।
ਤਾਂ ਦੇਖੋ, ਹੁਣ ਦਿਖਾਉਂਦੇ ਆਪਾਂ ਤੁਹਾਨੂੰ ਚੱਕ ਕੇ, ਰੋਟੀ ਬਣ ਗਈ ਆ। ਦੇਖੋ, ਵੇਖ ਕਿੰਨੀ ਸੋਹਣੀ ਬਣੀ ਆ। ਤਾਂ ਤੁਸੀਂ ਐਵੇਂ ਹੀ ਸਾਡੇ ਤਰੀਕੇ ਨਾਲ ਬਣਾ ਕੇ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਤਾਂ ਆਪਾਂ ਦੇਖੋ ਹੁਣ ਐਂ ਹੀ ਬਣਾਵਾਂਗੇ ਸਾਰੀਆਂ ਰੋਟੀਆਂ। ਤੁਸੀਂ ਹੋਰ ਜਿਹੜੀ ਵੀਡੀਓ ਤੁਸੀਂ ਕਹੋਗੇ, ਆਪਾਂ ਉਹ ਬਣਾਵਾਂਗੇ, ਤਾਂ ਦੱਸ ਦਿਆ ਕਰੋ ਆਪਾਂ ਨੂੰ। ਦੇਖੋ ਕਿਵੇਂ ਫੁੱਲ ਫੁੱਲ ਕੇ ਰੋਟੀਆਂ ਲਹਿੰਦੀਆਂ। ਦੇਖ, ਮੱਕੀ ਦੀ ਰੋਟੀ ਵੇਖੋ ਕਿੰਨੀ ਸੋਹਣੀ ਆ, ਸੌਫਟ ਸੌਫਟ ਬਣੀ ਹੈ ਜਮਾਂ ਹੀ। ਤੇ ਸਤਿ ਸ਼੍ਰੀ ਅਕਾਲ ਜੀ, ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਤਾਂ ਓਨਾ ਚਿਰ ਆਪਾਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।